ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ। ਮੈਂ ਤੁਹਾਡਾ ਆਪਣਾ ਬੀ.ਐਨ. ਸ਼ਰਮਾ ਇਹ ਖੁਸ਼ਖਬਰੀ ਲੈ ਕੇ ਹਾਜ਼ਰ ਹੋਇਆ ਕਿ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀਜ਼ ਤੇ ਪੰਜਾਬ ਲੀਗਲ ਸਰਵਿਸਿਜ਼ ਅਥਾਰਟੀਜ਼ ਵੱਲੋਂ 14/9/2024 ਨੂੰ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਕੌਮੀ ਲੋਕ ਅਦਾਲਤ ਲਾਈ ਜਾਵੇਗੀ। ਇਹ ਅਦਾਲਤ ਸਾਡੇ ਜ਼ਿਲ੍ਹੇ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਵੀ ਲੱਗੇਗੀ, ਜਿੱਥੇ ਤੁਸੀਂ ਆਪਣੇ ਕੇਸਾਂ ਦਾ ਨਿਪਟਾਰਾ, ਕੇਸ ਭਾਵੇਂ ਨਵਾਂ ਹੋਵੇ ਜਾਂ ਪੁਰਾਣਾ ਹੋਵੇ, ਆਪਣੇ ਕੇਸਾਂ ਦਾ ਨਿਪਟਾਰਾ ਆਪਸੀ ਭਾਈਚਾਰੇ ਤੇ ਸਹਿਮਤੀ ਨਾਲ ਕਰਵਾ ਸਕਦੇ ਹੋ। ਜੇਕਰ ਕਿਸੇ ਨੇ ਕਿਸੇ ਕੇਸ ਦੇ ਵਿੱਚ ਪਹਿਲਾਂ ਕੋਈ ਕੋਰਟ ਫੀਸ ਜਮ੍ਹਾਂ ਕਰਵਾਈ ਹੋਵੇ, ਉਹ ਵੀ ਵਾਪਸ ਹੋ ਸਕਦੀ ਹੈ। ਇੱਥੇ ਖਾਸ ਗੱਲ ਇਹ ਵੀ ਹੈ ਕਿ ਇਸ ਅਦਾਲਤ ਵੱਲੋਂ ਦਿੱਤਾ ਗਿਆ ਫੈਸਲਾ ਕਿਸੇ ਹੋਰ ਅਦਾਲਤ ਵਿੱਚ ਚੈਲੰਜ ਵੀ ਨਹੀਂ ਕੀਤਾ ਜਾ ਸਕਦਾ। ਲੋਕ ਅਦਾਲਤ ਦਾ ਮੰਤਵ ਹੀ ਇਹ ਹੈ, ਸਸਤਾ, ਸੁਲਭ ਤੇ ਸ਼ੀਘਰ ਨਿਆਂ, ਮਤਲਬ ਤੁਰਤ ਫੁਰਤ ਨਿਆਂ। ਫਿਰ ਕਿਸ ਗੱਲ ਦਾ ਇੰਤਜ਼ਾਰ ਕਰ ਰਹੇ ਹੋ? 14/9/2024 ਨੂੰ ਲੋਕ ਅਦਾਲਤ ਵਿੱਚ ਆ ਕੇ ਆਪਣੇ ਕੇਸਾਂ ਦਾ ਨਿਪਟਾਰਾ ਕਰੋ ਤੇ ਚੈਨ ਦੀ ਨੀਂਦ ਸੋ। ਹੈ ਨਾ ਖੁਸ਼ਖਬਰੀ? ਧੰਨਵਾਦ।